ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ ਹਰ ਵਾਰੀ ਤੁਹਾਡੇ ਅੱਗੇ ਨਵਾਂ ਮੁੱਦਾ, ਨਵੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਵੀ ਅੱਜ ਸੀਨੀਅਰ ਪੱਤਰਕਾਰ ਮੇਰੇ ਨਾਲ ਨੇ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalak ਤੇ ਸਵਾਗਤ ਹੈ ਜੀ।
Thank you, thank you sir.
ਤੇ ਬਰਮਾਲੀਪੁਰ ਸਾਹਿਬ, ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਹਾਂ, ਕੱਲ੍ਹ ਹੋਈ ਆ।
ਕੱਲ੍ਹ ਹੋਈ।
ਕੋਈ ਇਹਦੇ ਵਿੱਚ ਕੋਈ ਖਾਸ ਮੁੱਦਾ ਉੱਭਰ ਕੇ ਸਾਹਮਣੇ ਨਹੀਂ ਆਇਆ ਹੈਗਾ। ਕੀ ਮੀਟਿੰਗ ਕੀਤੀ ਗਈ ਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਕਿਉਂ ਨਹੀਂ ਸਾਹਮਣੇ ਆ ਰਿਹਾ, ਕੀ ਗੱਲਬਾਤ ਆ, ਖੁੱਲ੍ਹ ਕੇ ਗੱਲਬਾਤ ਕਿਉਂ ਨਹੀਂ ਹੋ ਰਹੀ ਅਕਾਲੀ ਦਲ ਬਾਦਲ ਦੀ?
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਰਦਾਰ ਰਵਿੰਦਰ ਸਿੰਘ ਢਿੱਲੋਂ ਉਚੇਚਾ ਧੰਨਵਾਦ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੀ ਪੀਏਸੀ ਦੀ ਮੀਟਿੰਗ ਜਿਹੜੀ, ਸੌਰੀ, ਕੋਰ ਕਮੇਟੀ ਦੀ ਮੀਟਿੰਗ ਜਿਹੜੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਹੋਈ ਹੈ ਤੇ ਇਹਦੀ ਵਿਸ਼ੇਸ਼ਤਾ ਤੇ ਇਹਦੀ ਕਮੀਆਂ ਤੇ ਇਹਦਾ ਜਿਹੜੀ ਗੱਲਬਾਤ ਉੱਥੇ ਕੀ ਹੋਈ ਆ, ਕੀ ਕੁਝ ਸਾਹਮਣੇ ਨਹੀਂ ਆ ਰਿਹਾ।
ਜੀ,
ਵੱਖ-ਵੱਖ ਚੈਨਲਸ ਤੇ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲਬਾਤ ਇਹੀ ਹੋਈ ਆ ਕਿ 7 ਘੰਟੇ ਮੀਟਿੰਗ ਚੱਲੀ ਆ ਤੇ 7 ਘੰਟੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਈ ਵਾਰ ਇਮੋਸ਼ਨਲ ਹੋਏ ਨੇ, ਕਈ ਵਾਰ ਉਹਨਾਂ ਆਪਣਾ ਦੁੱਖ ਦੱਸਿਆ ਤੇ ਉਹਨਾਂ ਆਪਣੀ ਸਾਰੀ ਸਟੋਰੀ, ਕਿਹੜੀਆਂ-ਕਿਹੜੀਆਂ ਪਰਿਸਥਿਤੀਆਂ ਦੇ ਵਿੱਚੋਂ ਉਪਜਦੇ ਨੇ, ਕਿਹੜੇ-ਕਿਹੜੇ ਹਾਲਾਤ ਨੇ ਜਿਹੜੇ ਪੈਦਾ ਹੋ ਰਹੇ ਨੇ, ਕਿਹੜੇ-ਕਿਹੜੇ ਚੈਲੰਜ ਨੇ ਜਿਨ੍ਹਾਂ ਨੂੰ ਕਿ ਉਹ ਬਤੌਰ ਪ੍ਰਧਾਨ ਮੈਂ ਫੇਸ ਕਰ ਰਿਹਾ, ਉਹ ਦੱਸਦੇ ਨੇ 7 ਘੰਟੇ ਦੀ ਮੀਟਿੰਗ ਦੇ ਵਿੱਚ। ਕੁਝ ਇਹੋ ਜਿਹੀਆਂ ਖਬਰਾਂ ਹੀ ਲਗਭਗ ਸਾਹਮਣੇ ਆਈਆਂ ਨੇ। ਪਰੰਤੂ ਅਸੀਂ ਆਪਣੇ ਐਂਗਲ ਤੋਂ ਜਦੋਂ ਢਿੱਲੋਂ ਸਾਹਿਬ ਕਹਿੰਦੇ ਕਿ ਕੋਈ ਖਾਸ ਗੱਲ ਜਿਹੜੀ, ਤੇ ਆਪਾਂ ਕੋਈ ਖਾਸ ਗੱਲ ਕਰਨ ਦੀ ਸਮਝਣ ਦਾ ਯਤਨ ਕਰੀਏ, ਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਹੁਤ ਡੂੰਘੇ ਸੰਤਾਪ, ਦੁੱਖ, ਦਰਦ ਤੇ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ ਤੇ ਸਾਡਾ ਉਹਨਾਂ ਦੇ ਜ਼ਖਮ ਛੇੜਨ ਦਾ ਕੋਈ ਇਰਾਦਾ ਨਹੀਂ।
ਬਿਲਕੁਲ ਜੀ,
ਪਰੰਤੂ ਜਿਹੜੀ ਗੱਲ ਮੀਟਿੰਗ ਦੇ ਵਿੱਚ ਸਾਹਮਣੇ ਆਈ ਆ, ਉਹ ਮੈਂ ਨਾ ਸੁਰਜੀਤ ਰਾਮਪੁਰੀ ਜੀ ਸਾਡੇ ਬੜੇ ਸਿਆਣੇ ਸ਼ਾਇਰ ਨੇ ਤੇ ਮੈਂ ਉਹਨਾਂ ਦੀ ਇੱਕ ਗੱਲ ਕਵਿਤਾ ਪੜ੍ਹ ਰਿਹਾ ਸੀ, ਮੈਂ ਦਰਦ ਕਹਾਣੀ ਰਾਤਾਂ ਦੀ ਮੈਨੂੰ ਕੋਈ ਸਵੇਰਾ ਕੀ ਜਾਣੇ, ਜੋ ਰਾਤ ਪਈ ਸੌਂ ਜਾਂਦਾ ਹੈ ਉਹ ਪੰਧ ਲਮੇਰਾ ਕੀ ਜਾਣੇ। ਤੇ ਸਾਰੇ ਘਟਨਾਕ੍ਰਮ ਦੇ ਵਿੱਚੋਂ ਮੈਨੂੰ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੀੜਾ, ਸੁਖਬੀਰ ਸਿੰਘ ਬਾਦਲ ਦਾ ਦੁੱਖ ਆ ਜਿਹੜਾ, ਉਹ ਤੁਹਾਡੇ ਨਾਲ ਸਾਂਝਾ ਕਰਨ ਨੂੰ ਯਤਨ ਕਰਦਾ ਹੈ। ਸਿਆਸੀ ਜੀਵਨ ਵਿੱਚ ਵਿਚਰਦਿਆਂ ਮਨੁੱਖ ਤੋਂ 100 ਗਲਤੀ ਹੁੰਦੀ ਹੈ ਤੇ 100 ਤਰ੍ਹਾਂ ਦੇ ਹਾਲਾਤਾਂ ਵਿੱਚੋਂ ਮਨੁੱਖ ਵਿਚਰਦਾ ਹੈ। ਪਰੰਤੂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੱਲ੍ਹ ਵਾਲੀ ਜਿਹੜੀ ਸਾਰੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਿਹੜਾ ਦਰਦ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਡੇ ਸਾਹਮਣੇ ਆਇਆ, ਪਿਆਰੇ ਦਰਸ਼ਕੋ, ਤੁਸੀਂ ਰੱਬ ਹੋ, ਅਸੀਂ ਤੁਹਾਡੇ ਨਾਲ ਹਰ ਰੋਜ਼ ਇੱਕ ਬੁਣਤੀ ਬੁਣਦੇ ਹਾਂ ਜਿਹਦੇ ਵਿੱਚ ਮੁਹੱਬਤ ਗੁੰਦੀ ਹੁੰਦੀ ਹੈ, ਜਿਹਦੇ ਵਿੱਚ ਪਿਆਰ ਹੁੰਦਾ, ਜਿਹਦੇ ਵਿੱਚ ਲੋਕਾਂ ਦੀ ਜਾਣਕਾਰੀ ਹੁੰਦੀ ਆ, ਤੇ ਅਸੀਂ ਤੁਹਾਡੀ ਮੁਹੱਬਤ ਦੀਆਂ ਸਲਾਈਆਂ ਨਾਲ ਸਾਰਾ ਕੁਝ ਬੁਣਦੇ ਹਾਂ।
ਸਾਡੀ ਭਾਵਨਾ ਇਦਾਂ ਦੀ ਹੁੰਦੀ ਨਹੀਂ, ਪਰੰਤੂ ਤੁਸੀਂ ਸਾਡੀ ਇਸ ਗੱਲ ਨੂੰ ਨੈਗੇਟਿਵ ਮਤ ਲੈਣਾ ਤੇ ਅਸੀਂ ਤੁਹਾਨੂੰ ਅਸਲੀਅਤ ਦੱਸਦੇ ਹਾਂ ਕਿ ਅਸਲੀਅਤ ਵਿੱਚ ਸ਼੍ਰੋਮਣੀ ਅਕਾਲੀ ਦਲ ਹੁਣ ਇੱਥੇ ਆ ਖੜਾ ਹੈ ਕਿ ਉਹਨੂੰ ਆਪ ਨੂੰ ਵੀ ਕੁਝ ਸਮਝ ਨਹੀਂ ਲੱਗ ਰਿਹਾ ਕਿ ਇਹ ਹੋ ਕੀ ਰਿਹਾ। ਯਾਦ ਰੱਖੋ, ਜਦੋਂ ਦੁੱਖ ਕਿਸੇ ਇਨਸਾਨ ਤੇ ਪੈਂਦਾ ਹੈ, ਉਹ ਇਕੱਲਾ ਨਹੀਂ ਆਉਂਦਾ, ਉਹ ਨਾਲ ਦੁੱਖਾਂ ਦੀਆਂ ਡਾਰਾਂ ਲੈ ਕੇ ਆਉਂਦਾ। ਮੈਂ ਮੰਨਦਾ ਇਹ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਸ਼ਾਇਦ ਆਪਣੇ ਰਾਜ ਸੱਤਾ ਕਾਲ ਦੌਰਾਨ ਕੁਝ ਗਲਤੀਆਂ ਵੀ ਹੋ ਸਕਦੀਆਂ ਨੇ, ਹੋਈਆਂ ਵੀ ਨੇ ਔਰ ਉਹ ਚਰਚਾ ਵਿੱਚ ਵੀ ਨੇ। ਨੌਜਵਾਨ ਪੀੜ੍ਹੀ ਦੇ ਏਜੰਡੇ ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਹਾਲ ਦੀ ਘੜੀ ਨਹੀਂ, ਬਿਲਕੁਲ ਨਹੀਂ।
ਜੀ ਜੀ
ਪਰੰਤੂ ਕੱਲ੍ਹ ਦੀ ਜਿਹੜੀ ਮੀਟਿੰਗ ਦੀ ਗੱਲ, ਕਿਉਂਕਿ ਆਪਾਂ ਗੱਲ ਉੱਥੇ ਫੋਕਸ ਕਰੀਏ, ਜਿਹੜੀ ਗੱਲ ਢਿੱਲੋਂ ਸਾਹਿਬ ਨੇ ਪੁੱਛੀ ਆ, ਉਹ ਗੱਲ ਇਹ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਚੈਨਲਸ ਇਹ ਗੱਲ ਕਹਿੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਮੀਟਿੰਗ ਵਿੱਚ ਬੋਲਦੇ ਆ ਕਈ ਵਾਰ ਭਾਵੁਕ ਹੋਏ ਨੇ, ਉਹ ਕਹਿੰਦੇ ਨੇ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਮਨਾਉਣ ਵਾਸਤੇ ਤੁਸੀਂ ਕਿਸੇ ਨੇ ਕਿਹਾ? ਸਾਰੀ ਕੋਰ ਕਮੇਟੀ ਦੇ ਵਿੱਚੋਂ ਕਿਸੇ ਨੇ ਨਹੀਂ ਕਿਹਾ, ਉਹ ਇਕੱਲੇ ਐਫਰਟਸ ਮੈਂ ਕੀਤੇ। ਬੀਬੀ ਜਗੀਰ ਕੌਰ ਬੈਠੇ ਨੇ, ਇਹਨਾਂ ਨੂੰ ਮਨਾਉਣ ਵਾਸਤੇ ਕਿਸੇ ਨੇ ਕਿਹਾ? ਕਹਿੰਦਾ ਨਹੀਂ, ਇਕੱਲੇ ਮੈਂ ਉਹ ਐਫਰਟ ਕੀਤੇ ਨੇ। ਉਹ ਕਹਿੰਦੇ ਇੱਕ ਵਾਰ ਮੇਰੇ ਸਾਹਮਣੇ ਇਹ ਚੈਲੰਜ ਵੀ ਆ ਗਿਆ ਸੀ ਕਿ ਮੇਰੀ ਭੈਣ ਇਕੱਲੀ, ਇੱਕ ਭੈਣ ਦਾ ਰਿਸ਼ਤਾ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਹੈ, ਮੇਰੀ ਭੈਣ ਦਾ ਪਰਿਵਾਰ ਟੁੱਟਦਾ ਜਾ ਰਿਹਾ ਸੀ, ਪਰ ਇੱਕ ਪਾਸੇ ਪਾਰਟੀ ਸੀ। ਮੇਰੇ ਲਈ ਇਹ ਫੈਸਲਾ ਕਰਨਾ ਬਹੁਤ ਔਖਾ ਸੀ ਕਿ ਮੈਂ ਹੁਣ ਪਾਰਟੀ ਨੂੰ ਰੱਖਾਂ ਕਿ ਆਪਣੀ ਭੈਣ ਦੇ ਪਰਿਵਾਰ ਨੂੰ ਰੱਖਾਂ। ਪਿਆਰੇ ਦੋਸਤੋ, ਰਾਜਨੀਤੀ ਵਿੱਚ ਜੇ ਇੱਕ ਬੰਦੇ ਨੂੰ, ਇੱਕ ਮਨੁੱਖ ਨੂੰ, ਉਹਦੇ ਅਹੁਦੇ ਨੂੰ ਪਾਸੇ ਰੱਖ ਦਈਏ ਤੇ ਉਹਦੇ ਨਿੱਜੀ ਜੀਵਨ ਆ ਜਿਹੜਾ, ਜਾਂ ਉਹਦੇ ਮਨ ਦੀ ਭਾਵਨਾ ਜਾਂ ਵੇਦਨਾ, ਜਿਹੜਾ ਉਹਦਾ ਪਰਸਨਲ ਸਮਾਜਿਕ ਸਰੋਕਾਰ ਨੇ ਜਿਹੜੇ, ਕਿਤੇ ਉਹਨੂੰ ਉੱਥੇ ਖੜ੍ਹ ਕੇ ਆਪਾਂ ਵੇਖੀਏ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਵਾਲੀ ਥਾਂ ਤੇ ਅਸੀਂ ਖਲੋ ਕੇ ਦੇਖੀਏ ਕਿ ਜਦੋਂ ਕਹਿੰਦੇ ਮੈਨੂੰ ਇਹ ਪਤਾ ਲੱਗਿਆ ਕਿ ਕੋਈ ਚਾਰਾ ਨਹੀਂ, ਸਰਦਾਰ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਮੈਂ ਆਪਣੀ ਉਮੀਦਵਾਰੀ ਵਾਪਸ ਲੈਣ ਲੱਗਾ, ਮੈਂ ਚੋਣ ਨਹੀਂ ਜੇ ਲੜਨੀ। ਤੇ ਜਦੋਂ ਮੇਰੇ ਸਾਹਮਣੇ ਇਹ ਸਵਾਲ ਸੀ ਕਿ ਚੋਣ ਨਹੀਂ ਲੜ ਰਿਹਾ ਵਿਰਸਾ ਸਿੰਘ ਵਲਟੋਹਾ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਪੱਟੀ ਹਲਕੇ ਦੇ ਵਿੱਚੋਂ ਪਰਿਵਾਰ ਵੱਲੋਂ ਉਹਨੂੰ ਕੋਈ ਰਿਸਪੌਂਸ ਨਹੀਂ ਮਿਲਿਆ, ਤੇ ਫਿਰ ਮੈਂ ਮੁਸੀਬਤ ਦੇ ਵਿੱਚ ਆ ਕੇ ਭੂੰਦੜ ਸਾਹਿਬ ਨਾਲ ਗੱਲ ਕੀਤੀ। ਸਰਦਾਰ ਬਲਵਿੰਦਰ ਸਿੰਘ ਭੂੰਦੜ ਪਰਿਵਾਰਕ ਮੈਂਬਰ ਨੇ, ਇੱਕ ਤਰ੍ਹਾਂ ਦੇ ਸੀਨੀਅਰ ਅਕਾਲੀ ਆਗੂ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਲੰਮਾ ਸਮਾਂ ਕੰਮ ਕੀਤਾ ਉਹਨਾਂ ਨੇ। ਕਹਿੰਦੇ ਫਿਰ ਮੈਂ ਭੂੰਦੜ ਸਾਹਿਬ ਨਾਲ ਰਾਏ ਕੀਤੀ ਤੇ ਉਹਨਾਂ ਕਹੇ ਸ਼ਬਦ ਕਿ ਕਾਕਾ ਜੀ, ਅਸੀਂ ਤੁਹਾਨੂੰ ਤੁਹਾਡਾ ਪਰਿਵਾਰ ਥੋੜ੍ਹੀ ਤੋੜਨ ਵਾਸਤੇ ਕਹਿੰਦੇ ਹਾਂ, ਪਰੰਤੂ ਪਾਰਟੀ ਹਮੇਸ਼ਾ ਹੀ ਪ੍ਰਮੁੱਖ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਪਾਰਟੀ ਪ੍ਰਮੁੱਖ ਰੱਖੀ ਹੈ ਤੇ ਤੁਸੀਂ ਵੀ। ਤੇ ਉਸ ਵੇਲੇ ਕਹਿੰਦੇ ਫਿਰ ਮੈਂ ਇਹ ਵੱਡਾ ਫੈਸਲਾ, ਕੌੜਾ ਅੱਕ ਚੱਬਿਆ ਤੇ ਮੈਂ ਆਪਣੇ ਸਕੇ ਜੀਜੇ ਨੂੰ ਪਾਰਟੀ ਚੋਂ ਬਾਹਰ ਕੱਢਿਆ। ਇਹਨਾਂ ਹਾਲਾਤਾਂ ਵਿੱਚ ਕਹਿੰਦੇ ਕਦੇ ਖੜ੍ਹ ਕੇ ਵੇਖੋ। ਪਰ ਦੋਸਤੋ, ਜਿਹੜੀ ਗੱਲ ਹੁਣ ਆਪਾਂ ਉੱਥੇ ਮੁੱਦੇ ਤੇ ਆਈਏ, ਜਿਹੜੀ ਗੱਲ ਨਿਕਲ ਕੇ ਆਉਂਦੀ ਆ, ਹੁਣ ਤੱਕ ਸਾਡੀ ਵੀ ਭਾਵਨਾ ਸੀ, ਤੁਹਾਡੀ ਵੀ, ਸਾਰਿਆਂ ਦੀ ਚਰਚਾ ਸੀ ਕਿ ਕੋਰ ਕਮੇਟੀ ਦੀ ਮੀਟਿੰਗ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਜਾਵੇ। ਕੁਝ ਲੀਡਰ ਕਹਿੰਦੇ ਸੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਲੈਣਾ ਬਣਦਾ ਤੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਵੀ ਬਣਦਾ। ਪਰ ਕਮਾਲ ਇਸ ਗੱਲ ਦੀ, ਜਿਹੜੀ ਵੱਖਰੀ ਗੱਲ ਆ ਸਾਰੇ ਚੈਨਲ ਤੋਂ, ਇਹ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਰੀਆਂ ਗੱਲਾਂ ਸੁਣ ਕੇ, ਸਾਰੇ ਹਾਲਾਤਾਂ ਤੇ ਚਰਚਾ ਕਰਨ ਤੋਂ ਬਾਅਦ ਜਿਹੜਾ ਅਸਤੀਫਾ ਸੀ ਉਹ ਕਿਸੇ ਨੇ ਮੰਗਿਆ?
ਮੰਗਿਆ।
ਅਸਤੀਫਾ ਕਿਸੇ ਨੇ ਵੀ ਨਹੀਂ ਮੰਗਿਆ, ਅਸਤੀਫੇ ਦੀ ਗੱਲ ਹੀ ਨਹੀਂ ਚੱਲੀ। ਦੇਖੋ ਤੁਸੀਂ, ਸਮੇਂ-ਸਮੇਂ ਦੀ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਠਿੰਡਾ ਲੋਕ ਸਭਾ ਦੀ ਗੱਲ ਸਾਂਝੀ ਕਰਦੇ ਨੇ, ਉਹ ਆਪਣੇ ਦਰਦ ਨੂੰ ਰਾਮਪੁਰਾ ਫੂਲ ਹਲਕੇ ਨਾਲ ਜੋੜ ਕੇ ਸੁਣਾਉਂਦੇ ਨੇ ਕਿੱਸੇ, ਉਹ ਆਪਣੇ ਹਲਕੇ ਨੂੰ ਅੰਮ੍ਰਿਤਸਰ ਨਾਲ ਜੋੜ ਕੇ ਦਿਖਾਉਂਦੇ ਨੇ, ਉਹ ਪੰਜਾਬ ਦੇ ਬਾਕੀ ਹਲਕਿਆਂ ਦੀ ਗੱਲ ਕਰਦੇ ਨੇ, ਉਹ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਨੇ ਕਿ ਆਖਰ ਹੁਣ ਇੱਥੇ ਸਰਦਾਰ ਚਰਨਜੀਤ ਸਿੰਘ ਬਰਾੜ ਦੀ 2 ਦਿਨ ਪਹਿਲਾਂ ਚਿੱਠੀ ਜਾਰੀ ਹੋਈ, ਉਹ ਬਹੁਤ ਧਿਆਨ ਮੰਗਦੀ ਹੈ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ, ਆਪਣੇ ਆਪ ਨੂੰ ਦੁਖੀ ਤੇ ਅਥਾਹ ਪੀੜਾ ਦੇ ਵਿੱਚ ਮਹਿਸੂਸ ਕਰਦੇ ਨੇ, ਤੇ ਉਦੋਂ ਚਰਨਜੀਤ ਸਿੰਘ ਬਰਾੜ ਦੀਆਂ ਲਿਖੀਆਂ ਹੋਈਆਂ ਉਹ ਲਾਈਨਾਂ ਆਪਣੇ ਆਪ ਵਿੱਚ ਬਹੁਤ ਵੱਡੀਆਂ ਹੋ ਜਾਂਦੀਆਂ ਨੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਗੁਰੂ ਰਾਮਦਾਸ ਮਹਾਰਾਜ ਤੇ ਗੁਰੂ ਸਾਡੇ ਨਾਲ ਰੁੱਸਿਆ ਹੋਇਆ ਹੈ ਤੇ ਸਾਨੂੰ ਪੜਚੋਲ ਕਰਨ ਦੀ ਲੋੜ ਹੈ ਤੇ ਸਾਨੂੰ ਗੁਰੂ ਤੋਂ ਉਸੇ ਭਾਵਨਾ ਨਾਲ ਮੁਆਫੀ ਮੰਗਣ ਦੀ ਲੋੜ ਹੈ ਜਿਸ ਤਰ੍ਹਾਂ ਇੱਕ ਨਿਮਾਣਾ ਸਿੱਖ ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕਰਕੇ ਮਾਫੀ ਮੰਗਦਾ ਹੈ। ਇਸ ਨੂੰ ਛੱਡ ਦਈਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਰੀ ਕੋਰ ਕਮੇਟੀ ਅੱਗੇ ਆਪਣਾ ਇਹ ਵੀ ਕਹਿੰਦੇ ਨੇ ਕਿ ਮੈਨੂੰ ਦੱਸੋ ਕਿ ਮੈਂ ਛੱਡਣ ਨੂੰ ਤਿਆਰ ਹਾਂ, ਕੌਣ ਪਾਰਟੀ ਦਾ ਕੰਮਕਾਜ ਇਹਨਾਂ ਹਾਲਾਤਾਂ ਵਿੱਚ ਸੰਭਾਲਣ ਵਾਸਤੇ ਤਿਆਰ ਆ? ਕਿਸੇ ਨੇ ਨਹੀਂ ਕਿਹਾ ਕਿ ਮੈਂ, ਕਿਸੇ ਨੇ ਨਹੀਂ ਕਿਹਾ ਕਿ ਦੂਜਾ, ਤੀਜਾ, ਚੌਥਾ। ਪਰ ਦੋਸਤੋ, ਸਭ ਤੋਂ ਵੱਡੀ ਗੱਲ ਆ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ, ਹਾਲ ਦੀ ਘੜੀ ਅਕਾਲੀ ਦਲ ਦਾ ਸੰਕਟ ਇਸ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਟਲ ਗਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੈ ਜਿਹੜੀ, ਉਹਨੂੰ ਜਿਹੜੇ ਚੈਲੰਜ ਸੀ ਉਹ ਲਗਭਗ ਖਤਮ ਵਾਂਗਰਾਂ ਹੋ ਗਏ ਨੇ। ਮੀਟਿੰਗ ਦੇ ਵਿੱਚ ਪਾਰਟੀ ਦੇ ਸਾਰੇ ਸੀਨੀਅਰ ਆਗੂ ਮੌਜੂਦ ਸਨ। ਇੱਕ ਸਰਦਾਰ ਮਨਪ੍ਰੀਤ ਸਿੰਘ ਇਆਲੀ ਮੌਜੂਦ ਨਹੀਂ ਸਨ, ਜਿਹੜੇ ਕਹਿੰਦੇ ਸਨ ਕਿ ਵੀ ਸਾਡੀ ਜਿਹੜੀ ਜਿੰਨਾ ਚਿਰ ਝੁੰਦਾ ਕਮੇਟੀ, ਤੇ ਇਹ ਗੱਲ ਬਹੁਤ ਧਿਆਨ ਮੰਗਦੀ ਹੈ ਕਿ ਸਰਦਾਰ ਮਨਪ੍ਰੀਤ ਸਿੰਘ ਇਆਲੀ ਸ਼ਾਇਦ ਕੋਰ ਕਮੇਟੀ ਦੇ ਮੈਂਬਰ ਨਹੀਂ, ਤੇ ਪਾਰਟੀ ਦਾ ਲੀਡਰ ਹੋਵੇ ਵਿਧਾਨ ਸਭਾ ਦੇ ਵਿੱਚ, ਉਹ ਕੋਰ ਕਮੇਟੀ ਦਾ ਮੈਂਬਰ ਨਾ ਹੋਵੇ, ਇਹ ਵੀ ਆਪਣੇ ਆਪ ਵਿੱਚ ਅਕਾਲੀ ਦਲ ਦੀ ਜਿਹੜੀ ਪਰਿਸਥਿਤੀ ਆ ਉਹਨੂੰ ਦਰਸਾਉਂਦੀ ਹੈ ਇਹ ਗੱਲ ਵੀ, ਕਿਉਂਕਿ ਇੱਕ ਪੜ੍ਹਿਆ ਲਿਖਿਆ ਤੇ ਸੂਝਵਾਨ ਐਮਐਲਏ ਜਿਹੜਾ ਤਿੰਨ ਵਾਰ ਬਣਿਆ, ਤੇ ਦੂਜੀ ਗੱਲ ਉਹ ਵਿਧਾਨ ਸਭਾ ਦੇ ਵਿੱਚ ਇਸ ਵੇਲੇ ਪਾਰਟੀ ਦਾ ਲੀਡਰ ਹੈ, ਤੇ ਫਿਰ ਵੀ ਉਹ ਕੋਰ ਕਮੇਟੀ ਦਾ ਮੈਂਬਰ ਨਾ ਹੋਣਾ, ਫਿਰ ਜਿਹੜੇ ਤਾਣੀ ਆ ਉਹ ਤੰਦ ਆ ਉਲਝੀ ਹੋਈ, ਉਹਨੂੰ ਸੁਲਝਾਇਆ ਕਿਵੇਂ ਜਾ ਸਕਦਾ? ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਮੰਡਰਾ ਰਿਹਾ ਖਤਰਾ ਉਹ ਚੁੱਪ ਵੱਲ ਚਲਾ ਗਿਆ। ਹੁਣ ਸ਼ਾਂਤ ਪਾਣੀਆਂ ਦੇ ਵਿੱਚ ਕੀ ਆ, ਕੱਲ੍ਹ ਕੀ ਹੋ ਸਕਦਾ, ਪਰਸੋਂ ਕੀ ਹੋ ਸਕਦਾ, ਇਨ ਫਿਊਚਰ ਕੁਝ ਵੀ ਹੋ ਸਕਦਾ ਹੈ। ਪਰ ਅੱਜ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਆ ਉਹਨੂੰ ਕਿਸੇ ਨੇ ਸਵਾਲ ਨਹੀਂ ਕੀਤਾ ਤੇ ਨਾ ਹੀ ਕਿਸੇ ਨੇ ਅਸਤੀਫਾ ਮੰਗਿਆ ਤੇ ਨਾ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਹਿਣ ਦੇ ਬਾਵਜੂਦ ਕਿ ਦੱਸੋ ਕਿਹਨੂੰ ਸੰਭਾਲੀਏ, ਕੌਣ ਸਾਂਭੇਗਾ। ਹੁਣ ਜਿਹੜੀ ਗੱਲ ਅਗਲੀ ਆ, ਉਹ ਤੁਹਾਨੂੰ ਅਸੀਂ ਦੱਸਦੇ ਹਾਂ, ਢਿੱਲੋਂ ਸਾਹਿਬ ਗੱਲ ਕਰਨਗੇ। ਫਿਲਹਾਲ ਇੰਨਾ ਹੀ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਘੱਟੋ ਘੱਟ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਸੁਰੱਖਿਅਤ ਹੋ ਗਈ।
ਬਿਲਕੁਲ ਜੀ, ਜਿਵੇਂ ਬਰਮਾਲੀਪੁਰ ਸਾਹਿਬ ਤੁਸੀਂ ਦੱਸਿਆ ਵੀ ਉੱਥੇ ਅੱਜ ਪ੍ਰਧਾਨਗੀ ਦੀ ਕੋਈ ਗੱਲ ਨਹੀਂ ਹੋਈ। ਕੱਲ੍ਹ ਸੌਰੀ ਜਿਹੜੀ ਬੀਤੇ ਦਿਨ ਮੀਟਿੰਗ ਹੋਈ ਆ ਕੋਰ ਕਮੇਟੀ, ਉਹਦੇ ਵਿੱਚ ਪ੍ਰਧਾਨਗੀ ਦੀ ਕੋਈ ਗੱਲ ਨਹੀਂ ਹੋਈ ਹੈਗੀ। ਇਹਦੇ ਵਿੱਚ ਸਵਾਲ ਇਹ ਖੜ੍ਹਾ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੀ ਪ੍ਰਧਾਨ ਬਣੇ ਰਹਿਣਗੇ, ਜਾਂ ਪਾਰਟੀ ਦੇ ਮੀਟਿੰਗ ਦੇ ਵਿੱਚ ਇਹਦੇ ਸੰਬੰਧ ਵਿੱਚ ਕੋਈ ਮੁੱਦਾ ਉੱਠਿਆ ਜਾਂ ਨਹੀਂ ਉੱਠਿਆ, ਕੀ ਆਉਣ ਵਾਲਾ ਹੈਗਾ ਸਮਾਂ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਬਿਲਕੁਲ ਜੀ, ਇਹ ਸਭ ਤੋਂ ਵੱਡੀ ਗੱਲ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਣ ਵਾਲੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਸਰਪ੍ਰਸਤ ਨੇ ਤੇ ਉਹਨਾਂ ਦਾ ਬੇਟਾ ਵੀ ਬਹੁਤ ਸਰਗਰਮ ਆ, ਪਰਮਿੰਦਰ ਸਿੰਘ ਢੀਂਡਸਾ, ਪੰਜਾਬ ਦਾ ਫਾਈਨਾਂਸ ਮਿਨਿਸਟਰ ਰਿਹਾ ਲੰਮਾ ਸਮਾਂ, ਇਲੈਕਸ਼ਨ ਵੀ ਲੜੀ ਆ ਲੋਕ ਸਭਾ ਦੀ, ਵਿਧਾਨ ਸਭਾ ਚੋਣ ਜਿੱਤੇ ਵੀ, ਹਾਰੇ ਵੀ, ਤੇ ਅਸਤੀਫਾ ਉਹ ਮੰਗਣ ਵਾਲੇ ਸਨ ਤੇ ਅਸਤੀਫਾ ਸਿਕੰਦਰ ਸਿੰਘ ਮਲੂਕਾ ਮੰਗਣ ਵਾਲੇ ਸਨ। ਅਸਤੀਫਾ ਮਨਪ੍ਰੀਤ ਸਿੰਘ ਇਆਲੀ ਕਿਸੇ ਨਾ ਕਿਸੇ ਰੂਪ ਵਿੱਚ, ਸਿੱਧਾ ਨਹੀਂ, ਉਹ ਵੀ ਝੁੰਦਾ ਕਮੇਟੀ ਦੀ ਗੱਲ ਕਰਦੇ ਨੇ ਤੇ ਉਹ ਵੀ ਗੱਲ ਅਸਤੀਫੇ ਦੇ ਆਲੇ ਦੁਆਲੇ ਘੁੰਮਦੀ ਹੈ।
ਅੱਛਾ
ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣੇ ਰਹਿਣ ਦੀ ਜਿਹੜੀ ਗੱਲ ਆ, ਉਹ ਫਿਲਹਾਲ ਰਹੇਗੀ। ਫਿਲਹਾਲ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ, ਕਿਉਂਕਿ ਉਹਨਾਂ ਦੇ ਪ੍ਰਧਾਨਗੀ ਦਾ ਨਾ ਤਾਂ ਕੋਈ ਅਸਤੀਫਾ ਮੰਗਿਆ ਕਿਸੇ ਨੇ ਕੋਰ ਕਮੇਟੀ 'ਚ ਤੇ ਨਾ ਹੀ ਇਹ ਦੱਸਿਆ ਕਿ ਉਹਨਾਂ ਤੋਂ ਬਾਅਦ ਬਦਲ ਦੇ ਰੂਪ ਵਿੱਚ ਪਾਰਟੀ ਦੀ ਪ੍ਰਧਾਨਗੀ ਸੰਭਾਲਣ ਲਈ ਕੌਣ ਜ਼ਿੰਮੇਦਾਰ ਆ।
ਜੀ।
ਪਰੰਤੂ ਇੱਥੇ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੀੜਾ ਜਿਹੜੀ ਉਹ ਵੇਖਣ ਨੂੰ ਮਿਲਦੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਦੇ ਬਾਦਲ ਦੇ ਦੁਆਲੇ ਉਹ ਟਕਸਾਲੀ ਅਕਾਲੀ ਆਗੂ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਜਥੇਦਾਰ ਤੋਤਾ ਸਿੰਘ, ਜਥੇਦਾਰ ਬਲਵਿੰਦਰ ਸਿੰਘ ਭੂੰਦੜ ਜਾਂ ਹੋਰ ਵੱਡੇ ਵੱਡੇ ਜਥੇਦਾਰ ਟੌਹੜਾ ਸਾਹਿਬ ਵਰਗੇ ਵੱਡੇ ਵੱਡੇ ਟਕਸਾਲੀ ਅਕਾਲੀ ਆਗੂ ਜਿਹੜੇ ਦੁਨੀਆ ਤੋਂ ਚਲੇ ਗਏ, ਸੇਖਵਾਂ ਸਾਹਿਬ ਵਰਗੇ, ਤੇ ਪਾਰਟੀ ਕਿਸੇ ਨਾ ਕਿਸੇ ਸਿੱਟੇ ਤੇ ਬਹੁਤ ਮੈਚੁਰ ਲੈਵਲ ਜਿਹਨੂੰ ਕਹਿ ਸਕਦੇ ਹਾਂ ਆਪਾਂ ਸਾਰੇ ਲੀਡਰਾਂ ਦਾ ਸੀ, ਤੇ ਉਹ ਇਸ ਮੀਟਿੰਗ ਵਿੱਚ ਪਾਰਟੀ ਦਾ ਫਿਲਹਾਲ ਸਾਹਮਣੇ ਨਹੀਂ ਆਇਆ। ਤੇ ਹਾਲਾਤ ਇਹ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਮੈਨੂੰ ਲੱਗਦਾ ਕਿ ਇਨ ਫਿਊਚਰ ਪਾਰਟੀ ਦੇ ਪ੍ਰਧਾਨ ਹਾਲ ਦੀ ਘੜੀ, ਦੇਖੋ ਲੱਕ ਤੋੜਵੀਂ ਹਾਰ ਜਦੋਂ ਹੁੰਦੀ ਆ ਉਦੋਂ ਪਾਰਟੀ ਨੂੰ ਸਾਂਭਣ ਵਾਸਤੇ ਵੀ ਕੋਈ ਬਹੁਤਾ ਤਿਆਰ ਨਹੀਂ ਹੁੰਦਾ। ਇੱਕ ਗੱਲ ਜ਼ਰੂਰ, ਇਹ ਗੱਲ ਧਿਆਨ ਮੰਗਦੀ ਹੈ ਕਿ ਜਿਹੜੇ ਹਾਲਾਤਾਂ ਵਿੱਚ ਪਾਰਟੀ ਸੱਤਾ ਤੋਂ ਬਾਹਰ 15-15 ਸਾਲ ਲਗਾਤਾਰ ਸੱਤਾ ਤੋਂ ਬਾਹਰ ਰਹਿਣਾ, ਸੱਤਾ ਤੋਂ ਬਾਹਰ ਰਹਿਣ ਤੋਂ ਬਾਅਦ ਪਾਰਟੀ ਕੋਲ ਫੰਡ ਮੁੱਕ ਜਾਂਦੇ ਨੇ, ਪਾਰਟੀ ਦੇ ਲੀਡਰਾਂ ਦੀਆਂ ਜੇਬਾਂ ਹਲਕੀਆਂ ਹੋ ਜਾਂਦੀਆਂ ਨੇ, ਉਹ ਆਰਥਿਕ ਸੰਕਟ ਨਾਲ ਜੂਝਣ ਲੱਗ ਜਾਂਦੇ ਨੇ, ਬਹੁਤ ਸਾਰੀਆਂ ਵਿਪਤਾਵਾਂ ਘੇਰ ਲੈਂਦੀਆਂ ਨੇ, ਕਿਸੇ ਨੂੰ ਕਿਸੇ ਸਰਕਾਰ ਦਾ ਜੁਰਮ, ਕਿਸੇ ਨੂੰ ਕਿਸੇ ਸਰਕਾਰ ਦੇ ਧੱਕੇਸ਼ਾਹੀ। ਹਾਲਾਤਾਂ ਵਿੱਚੋਂ ਨਿਕਲਣ ਵਾਸਤੇ ਮਾਨਸਿਕ ਤੌਰ ਤੇ ਵੀ ਤੇ ਆਰਥਿਕ ਤੌਰ ਤੇ ਵੀ ਬੰਦੇ ਨੇ ਜਿਹੜੇ ਉਹ ਟੁੱਟ ਜਾਂਦੇ ਨੇ। ਪਰੰਤੂ ਐਸੇ ਹਾਲਾਤਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਰਾਈਸ ਫੈਮਿਲੀ ਵਿੱਚੋਂ ਹੋਣ ਦੇ ਕਾਰਨ, ਜਾਂ ਇਹ ਕਹਿ ਲਓ ਕਿ ਉਹਨਾਂ ਦਾ ਵਪਾਰ ਬਹੁਤ ਵੱਡਾ ਹੋਣ ਦੇ ਕਾਰਨ, ਜਾਂ ਉਹ ਵੱਡੇ ਬਿਜ਼ਨਸ ਜਾਂ ਉਹ ਅਮੀਰ ਘਰਾਣੇ ਦੇ ਲੜਕੇ ਹੋਣ ਦੇ ਕਾਰਨ, ਕਿਉਂਕਿ 5 ਵਾਰ ਪੰਜਾਬ ਦੇ CM ਰਹਿਣਾ ਅਤੇ ਕੇਂਦਰੀ ਮੰਤਰੀ ਰਹਿਣਾ, ਤਾਂ ਸੁਖਬੀਰ ਸਿੰਘ ਬਾਦਲ ਖੁਦ ਮੈਂਬਰ ਪਾਰਲੀਮੈਂਟ, ਕੇਂਦਰੀ ਮੰਤਰੀ, ਉਹਨਾਂ ਦੀ ਧਰਮ ਪਤਨੀ ਕੇਂਦਰੀ ਮੰਤਰੀ, ਮੈਂਬਰ ਪਾਰਲੀਮੈਂਟ ਲਗਾਤਾਰ, ਤੋਂ ਐਸੇ ਹਾਲਾਤਾਂ ਵਿੱਚ ਫੇਰ ਵੀ ਉਹ ਪਾਰਟੀ ਦਾ ਕੰਮ ਚਲਾ ਰਹੇ ਨੇ। ਇਹ ਗੱਲ ਵੀ ਉੱਭਰ ਕੇ ਸਾਹਮਣੇ ਆਈ ਹੈ ਕਿ ਪਾਰਟੀ ਲਈ ਇੰਨੇ ਪੈਸੇ ਖਰਚ ਕੇ ਰਾਈਸ ਕਰ ਰਿਹਾ ਪਰਿਵਾਰ। ਪਹਿਲੇ ਦੋਸਤੋ, ਸਾਡੀ ਇਹ ਗੱਲ ਸੱਚਾਈ ਦੇ ਬਿਲਕੁਲ ਨੇੜੇ ਆ ਤੇ ਅਸੀਂ ਨਿਰਪੱਖ ਹੋ ਕੇ ਗੱਲ ਕਰ ਰਹੇ ਹਾਂ ਕਿ ਹਾਂ, ਇਹ ਗੱਲ ਜ਼ਰੂਰ ਆ ਕਿ ਨਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਇਸ ਵੇਲੇ ਕੋਈ ਰਸਤਾ ਲੱਭ ਰਿਹਾ ਸਰਵਾਈਵ ਕਰਨ ਦਾ ਤੇ ਨਾ ਹੀ ਪਾਰਟੀ ਕੋਲ ਕੋਈ ਹਲੇ ਰਸਤਾ ਇਸ ਵੇਲੇ ਕਿ ਕਿਵੇਂ ਸਰਵਾਈਵ ਕੀਤਾ ਜਾ ਸਕਦਾ, ਕਿਹਨੂੰ ਪ੍ਰਧਾਨ ਬਣਾਇਆ ਜਾ ਸਕਦਾ, ਕਿਹੜੇ ਹਾਲਾਤਾਂ 'ਚੋਂ ਪਾਰਟੀ ਨਿਕਲੇਗੀ। ਸਰਦਾਰ ਸੁਖਬੀਰ ਸਿੰਘ ਬਾਦਲ ਹਲੇ ਪ੍ਰਧਾਨ ਬਣੇ ਰਹਿਣਗੇ, ਉਹਨਾਂ ਦੀ ਪ੍ਰਧਾਨਗੀ ਨੂੰ ਫਿਲਹਾਲ ਕੋਈ ਖਤਰਾ ਨਹੀਂ।
ਬਿਲਕੁਲ ਜੀ, ਜਿਹੜੀ ਪ੍ਰਧਾਨਗੀ ਹੈ ਕਾਫੀ ਲੰਬੇ ਸਮੇਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਨਿਭਾ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਨਿਭਾਉਂਦੇ ਰਹਿਣਗੇ। ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak। ਬਰਮਾਲੀਪੁਰ ਸਾਹਿਬ ਨੇ ਬੜੇ ਹੀ ਵਿਸਤਾਰ ਦੇ ਨਾਲ ਬੜੀ ਛੋਟੇ ਟਾਈਮ, ਘੱਟ ਟਾਈਮ ਦੇ ਵਿੱਚ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਤੇ ਸਾਨੂੰ ਟਾਈਮ ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਤੁਹਾਡੀ ਅੱਗੇ ਇੱਕ ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਬਰਮਾਲੀਪੁਰ ਸਾਹਿਬ, ਤੁਹਾਡਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ, ਧੰਨਵਾਦ।
ਸਾਡੇ ਨਾਲ ਵਾਅਦਾ ਵੀ ਕਰੋ ਵੀ ਜਦੋਂ ਵੀ ਅਸੀਂ ਯਾਦ ਕਰਾਂਗੇ ਤੁਹਾਡੇ ਸਾਡੇ ਚੈਨਲ ਤੇ ਹਾਜ਼ਰ ਰਹਿਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਦੋਸਤੋ, ਸਾਡੇ ਜਿਹੜਾ ਹੈਗਾ YouTube channel Awaaz E Khalak, ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਜੋ ਵੱਧ ਤੋਂ ਵੱਧ ਤੁਹਾਡੇ ਤੱਕ, ਹੋਰ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਜਾਣਕਾਰੀ ਪਹੁੰਚਦੀ ਹੋਵੇ, ਤਾਂ ਜੋ ਤੁਹਾਡੀਆਂ ਜਿਹੜੀਆਂ ਲਾਈਕ ਨੇ, ਕਮੈਂਟ ਨੇ, ਸਾਨੂੰ ਇੱਕ ਹੌਸਲਾ ਦਿੰਦੀਆਂ ਨੇ ਵਧੀਆ, ਤੇ ਕਾਫੀ ਹੌਸਲਾ ਇਹਨਾਂ ਅਫਜ਼ਾਈ ਹੁੰਦੀ ਆ।
ਹੌਸਲਾ ਦੇ।
ਧੰਨਵਾਦ, ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।